ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਹੇ। ਹੋਵੈ ਸਿਫਤ ਖੁਸਾਮਦੀ, ਨੂਰ ਅਰਸੋ ਕੁਰਸੋ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹਉ ਬਕਉ ਸੁਭ ਰਸਨਾ, ਦੀਜਹਿ ਪ੍ਰਾਨ ਅਕੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹਉ ਬਕਉ ਸੁਭ ਰਸਨਾ, ਦੀਜਹਿ ਪ੍ਰਾਨ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਏਆ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸਰਣ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸਰਣ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਹੈ। ਜੋ ਅੰਮ੍ਰਿਤ ਵੇਲੇ ਪਾਵਨ ਉਪਦੇਸ਼ ਗੁਰੂ ਸਾਹਿਬ ਜੀ ਨੇ ਆਪਾਂ ਜੀਵਾਂ ਪਰਥਾਈ ਬਖਸ਼ਿਸ਼ ਕੀਤੇ। ਗੁਰੂ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਇੱਕ ਤੋਂ ਸੱਤ ਸੌ ਦੋ ਅੰਗ ਉੱਪਰ ਜੈਤਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਤਿਨਾਂ ਦੀ ਮੁਬਾਰਕ ਪਾਵਨ ਰਸਨਾ ਤੋਂ ਉਚਾਰਨ ਕੀਤੇ ਪਾਵਨ ਬਚਨ ਹਨ ਜੀ, ਜਿਸ ਵਿੱਚ ਗੁਰੂ ਸਾਹਿਬ ਜੀਆਂ ਨੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਪ੍ਰਾਪਤ ਕਰਨ ਵਾਲੀ ਜਗਿਆਸੂ ਦੀ ਤਾਂਘ ਜਿਹੜੀ ਹੈ, ਤੀਬਰਤ ਤੀਬਰ ਇੱਛਾ ਹੈ, ਉਹ ਪਾਤਸ਼ਾਹ ਜੀ ਨੇ ਪ੍ਰਗਟ ਕੀਤੀ ਹੈ ਕਿ ਉਹ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਪ੍ਰਾਪਤ ਕਰਨ ਦੀ ਭਾਵਨਾ ਰੱਖਣ ਵਾਲਾ ਪਿਆਰਾ, ਉਹ ਕੈਸੀ ਭਾਵਨਾ ਦੇ ਨਾਲ ਇਸ ਸੰਸਾਰ ਦੇ ਵਿੱਚ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ। ਮਹਾਰਾਜ ਕਿਰਪਾ ਕਰਦੇ ਹੈ ਤੇ ਉਹ ਪਰਮਾਤਮਾ ਨੂੰ ਕਿਵੇਂ ਮਿਲਿਆ ਜਾ ਸਕਦਾ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਾਣਾ ਹਰ ਸਿਉ ਦੇਵੈ ਜੋਰ। ਇੱਕ ਜਗਿਆਸੂ ਦੀ ਭਾਵਨਾ ਹੁੰਦੀ ਹੈ ਕਿ ਕੋਈ ਜਨ ਮਿਲ ਜਾਏ ਜਿਹੜਾ ਉਹ ਪਰਮਾਤਮਾ ਨਾਲ ਜੋੜ ਦੇਵੇ। ਜਨ ਦਾ ਅਰਥ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ ਗੁਰਬਾਣੀ ਦੇ ਵਿੱਚ, ਜਨ ਉਹ ਹੁੰਦਾ ਜਿਹੜਾ ਪਰਮਾਤਮਾ ਨਾਲ ਜੁੜ ਚੁੱਕਿਆ, ਜਿਸ ਵਿੱਚ ਤੇ ਪਰਮਾਤਮਾ ਦੇ ਵਿੱਚ ਫਰਕ ਕੋਈ ਨਹੀਂ ਰਹਿ ਗਿਆ, ਜੋ ਪਰਮਾਤਮਾ 'ਚ ਅਭੇਦ ਹੋ ਚੁੱਕਾ ਹੈ, ਉਹਦੇ ਬਾਬਤ ਗੁਰੂ ਸਾਹਿਬ ਜੀ ਨੇ ਜਨ ਸ਼ਬਦ ਵਰਤਿਆ।
ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨ, ਹਰ ਹਰ ਜਨ ਅੰਤਰ ਨਹੀਂ, ਨਾਨਕ ਸਾਚੀ ਮਾਨ। ਮਹਾਰਾਜ ਕਹਿੰਦੇ ਗੱਲ ਸੱਚੀ ਮੰਨੋ, ਰੱਬ ਦੇ ਵਿੱਚ ਤੇ ਰੱਬ ਨੂੰ ਮੰਨਣ ਵਾਲੇ ਰੱਬ ਦੇ ਪਿਆਰੇ ਦੇ ਵਿੱਚ ਰੰਚਕ ਮਾਤਰ ਵੀ ਕੋਈ ਅੰਤਰ ਨਹੀਂ ਰਹਿ ਗਿਆ, ਜਿਹੜਾ ਦਿਨ ਰਾਤ ਉਹਦੇ ਨਾਮ ਨੂੰ ਜਪਣ ਲੱਗ ਪਿਆ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਰੱਬ ਦਾ ਨੇ ਨਾਮ ਨਹੀਂ ਨਾ ਵਿਸਰਦਾ, ਉਹ ਵਿਰਲੇ ਨੇ ਸੰਸਾਰ ਦੇ ਵਿੱਚ। ਤੇ ਪਾਤਸ਼ਾਹ ਕਹਿੰਦੇ ਉਹਨਾਂ ਦੇ ਵਿੱਚ ਤੇ ਪਰਮਾਤਮਾ ਦੇ ਵਿੱਚ ਭੇਦ ਨਾ ਜਾਣੋ, ਸਾਈਂ ਜਿਹਿਆ ਉਹ ਰੱਬ ਵਰਗਾ ਹੀ ਹੈ। ਜਿਹਨੇ ਪਰਮਾਤਮਾ ਨੂੰ ਪ੍ਰਾਪਤ ਕੀਤਾ, ਜਿਹੜਾ ਉਹਦੇ ਨਾਲ ਜੁੜ ਗਿਆ। ਗੁਰੂ ਕਲਗੀਧਰ ਪਾਤਸ਼ਾਹ ਵੀ ਕਿਰਪਾ ਕਰਦੇ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਕੋਈ ਭੇਦ ਨਹੀਂ ਹੈ ਪਰਮਾਤਮਾ ਵਿੱਚ ਤੇ ਪਰਮਾਤਮਾ ਦੇ ਪਿਆਰੇ ਦੇ ਵਿੱਚ। ਤੇ ਐਸੇ ਪਿਆਰੇ ਦੇ ਮਿਲਾਪ ਦੀ ਗੱਲ ਗੁਰੂ ਅਰਜਨ ਦੇਵ ਪਾਤਸ਼ਾਹ ਕਰਦੇ ਐ, ਜਿਹੜਾ ਆਪ ਪਰਮਾਤਮਾ ਨਾਲ ਜੁੜ ਕੇ ਹਰ ਜਨ ਬਣਿਆ ਹੈ, ਜਿਹਨੇ ਪਰਮਾਤਮਾ ਦੇ ਨਾਲ ਸਾਂਝ ਪਾਈ ਹੈ, ਜਿਹਦੀ ਪ੍ਰੀਤ ਪਈ ਹੈ। ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਆਵੇ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ ਦਿਖਲਾਵੇ। ਕੋਈ ਹਰ ਦਾ ਜਨ ਪਰਮਾਤਮਾ ਦਾ ਪਿਆਰਾ ਮਿਲ ਜਾਏ, ਜਿਹੜਾ ਮੈਨੂੰ ਉਸ ਪਰਮਾਤਮਾ ਨਾਲ ਜੋੜ ਦੇ, ਜਿਹੜਾ ਉਹਦੇ ਨਾਲ ਸਾਂਝ ਪਾ ਦੇ। ਕਿਉਂਕਿ ਗੁਰੂ ਸਾਹਿਬ ਜੀਆਂ ਨੇ ਇੱਕ ਪਰਮਾਤਮਾ ਦੇ ਪਿਆਰੇ ਦੀ ਸੰਗਤ ਦਾ ਬਹੁਤ ਵੱਡਾ ਲਾਭ ਜਿਹੜਾ ਜੀਵਨ ਦੇ ਵਿੱਚ ਦੱਸਿਆ। ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਵਾਰ-ਵਾਰ ਕਹਿ ਰਹੀ ਹੈ ਕਿ ਸੰਤ ਸਰਨ ਜੋ ਜਨ ਪਰੈ ਸੋ ਜਨ ਉਦਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਮਹਾਰਾਜ ਕਿਰਪਾ ਕਰਦੇ ਕਿ ਸਾਧ ਕੈ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਕੋਈ ਹੋਵੇ ਸਹੀ ਕੋਈ ਪੂਰਨ, ਜਿਹਦੇ ਵਿੱਚ ਤੇ ਰੱਬ ਵਿੱਚ ਫਰਕ ਹੀ ਕੋਈ ਨਹੀਂ ਰਿਹਾ। ਮਹਾਰਾਜ ਕਹਿੰਦੇ ਕੋਈ ਘਾਲਣਾ ਘਾਲਣ ਦੀ ਲੋੜ ਨਹੀਂ ਪੈਂਦੀ, ਉਹਦੇ ਦਰਸ਼ਨ ਕਰ ਲਈਏ ਨਾ, ਉਹਦੇ ਚੋਂ ਰੱਬ ਦਿਸਦਾ ਤੇ ਪਾਤਸ਼ਾਹ ਕਹਿੰਦੇ ਫਿਰ ਬੰਦਾ ਦਰਸ਼ਨ ਕਰਕੇ ਹੀ ਨਿਹਾਲ ਹੋ ਜਾਂਦਾ। ਐਡੀ ਵੱਡੀ ਮਹਿਮਾ ਹੈ ਉਹਨਾਂ ਦੀ ਜਿਹੜੇ ਪ੍ਰਮਾਤਮਾ ਨੂੰ ਭਾ ਗਏ ਹੈ, ਜਿਨ੍ਹਾਂ ਦੀ ਸਾਂਝ ਪੈ ਗਈ ਹੈ। ਸਤਿਗੁਰੂ ਕਹਿੰਦੇ ਇਹੋ ਜਿਹਿਆਂ ਦੀ ਸੰਗਤ ਗੁਰੂ ਚਰਨਾਂ ਵਿੱਚ ਬੇਨਤੀ ਕਰਕੇ ਮੰਗ, ਨਹੀਂ ਤੇ ਦੁਨਿਆਵੀ ਦੁਨੀਆ ਦੇ ਉੱਤੇ ਤੇ ਬਹੁਤ ਐਸੇ ਆ ਜਿਹੜੇ ਆਪ ਮੁਹਾਰੇ ਸੰਤ ਬਣ ਬਣ ਕੇ, ਕੇਵਲ ਨਾਮ ਅੱਗੇ ਸੰਤ ਲਾਇਆਂ ਸੰਤ ਨਹੀਂ ਬਣਿਆ ਜਾ ਸਕਦਾ। ਸੰਤਤਾਈ ਨੂੰ ਜੀਵਨ ਦੇ ਵਿੱਚ ਕਮਾਉਣਾ ਪੈਂਦਾ ਹੈ। ਪਾਤਸ਼ਾਹ ਕਿਰਪਾ ਕਰਦੇ ਹੈ ਕਿ ਫੇਰ ਹੀ ਸੰਤ ਬਣਿਆ ਜਾ ਸਕਦਾ ਹੈ। ਬਹੁਤ ਵੱਡੇ ਗੁਣਾਂ ਦੇ ਧਾਰਨੀ ਬਣਨਾ ਪੈਂਦਾ, ਜੋ ਗੁਣ ਅਕਾਲ ਪੁਰਖ ਪਰਮਾਤਮਾ ਦੇ, ਉਹ ਗੁਣ ਧਾਰਨ ਕਰਨੇ ਪੈਂਦੇ ਹੈ, ਗੁਣਾਂ ਦੀ ਸਾਂਝ ਪਾਉਣੀ ਪੈਂਦੀ ਹੈ, ਫਿਰ ਜਾ ਕੇ ਸੰਤ ਬਣਿਆ ਜਾਂਦਾ ਹੈ। ਤੇ ਜਿਹੜਾ ਸੱਚਾ ਸੁੱਚਾ ਸੰਤ ਹੁੰਦਾ, ਉਹਦੀ ਸ਼ਖਸੀਅਤ ਬੇਦਾਗ ਹੁੰਦੀ ਹੈ। ਅਕਾਲ ਪੁਰਖ ਪਰਮਾਤਮਾ ਉਹਨੂੰ ਆਪ ਕਿਰਪਾ ਕਰਕੇ ਸੰਸਾਰੀ ਲੱਜਾ ਤੋਂ ਬਚਾ ਕੇ ਰੱਖਦੇ, ਆਪ ਉਹਦੇ ਤੇ ਦਇਆ ਕਰਦੇ ਹੈ। ਤੇ ਜਿਹੜੇ ਹੁੰਦੇ ਆ ਨਾ ਕੱਚੇ ਪਿੱਲੇ, ਉਹਨਾਂ ਦੇ ਪਾਜ ਉਘੜ ਜਾਂਦੇ ਸਮੇਂ ਦੇ ਨਾਲ ਇੱਕ ਨਾ ਇੱਕ ਦਿਨ। ਤੇ ਸੱਚੇ ਸੰਤ ਤੇ ਪਰਮਾਤਮਾ ਦੀ ਕਿਰਪਾ ਆਪ ਹੁੰਦੀ ਹੈ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਮਹਾਰਾਜ ਜੀ ਕਹਿੰਦੇ ਐਸਿਆਂ ਦੀ ਮੰਗ ਕਰ ਗੁਰੂ ਚਰਨਾਂ ਵਿੱਚ। ਕੋਈ ਜਨ ਹਰ ਸਿਉ ਦੇਵੈ ਜੋੜ, ਪਰਮਾਤਮਾ ਜੀ ਤੁਹਾਡਾ ਕੋਈ ਐਸਾ ਪਿਆਰਾ ਮਿਲ ਜਾਏ ਜਿਹੜਾ ਸਾਨੂੰ ਤੁਹਾਡੇ ਨਾਲ ਜੋੜ ਦੇਵੇ। ਤੇ ਫਿਰ ਐਸੇ ਭਾਵਨਾ ਵਾਲੇ ਗੁਰਸਿੱਖ ਨੂੰ ਪੁੱਛੀਏ ਵੀ ਜੇ ਤੈਨੂੰ ਮਿਲ ਜਾਏ ਕੋਈ ਐਸਾ, ਕੀ ਕਰੇਗਾ? ਚਰਨ ਗਾਹੋ ਬਕਉ ਸੁਭ ਰਸਨਾ ਦੀਜੈ ਪ੍ਰਾਣ ਅਘੋਰ। ਮੈਂ ਉਹਦੇ ਚਰਨ ਪਕੜ ਲਵਾਂਗਾ, ਇੱਕ ਭਾਵਨਾ ਸਿੱਖ ਦੀ। ਮੈਂ ਉਹਦੀ ਵਡਿਆਈ ਆਪਣੀ ਰਸਨਾ ਤੋਂ ਕਰਾਂਗਾ, ਉਹਦੇ ਸ਼ੁਭ ਗੁਣ ਆਪਣੀ ਰਸਨਾ ਤੋਂ ਗਾਵਾਂਗਾ ਕਿ ਤੁਸੀਂ ਪ੍ਰਮਾਤਮਾ ਦੇ ਪਿਆਰੇ ਹੋ, ਤੁਸੀਂ ਪ੍ਰਮਾਤਮਾ ਦਾ ਨਾਮ ਜਪਣ ਵਾਲੇ ਹੋ, ਜਪਾਉਣ ਵਾਲੇ ਹੋ, ਤੁਹਾਡੇ ਵਿੱਚ ਤੇ ਪ੍ਰਮਾਤਮਾ ਵਿੱਚ ਅੰਤ ਕੋਈ ਨਹੀਂ ਹੈ। ਗੁਰਬਾਣੀ ਤੁਹਾਡੇ ਵਰਗੇ ਸਤਿਪੁਰਸ਼ਾਂ ਦੀ ਮਹਿਮਾ ਕਰਦੀ ਹੈ। ਕੋਈ ਐਸਾ ਮਿਲ ਜਾਏ ਮੈਂ ਉਹਦੀਆਂ ਵਡਿਆਈਆਂ ਕਰਾਂਗਾ, ਉਹਦੇ ਗੁਣ ਗਾਵਾਂਗਾ। ਦੀਜੈ ਪ੍ਰਾਣ ਅਘੋਰ, ਇਹ ਕਹਿੰਦੇ ਬਹੁਤੀ ਪ੍ਰੇਮ ਦੀ ਜੇ ਅੰਤਹਾ ਹੋ ਗਈ ਤੇ ਮੈਂ ਆਪਦੇ ਪ੍ਰਾਣਾਂ ਦੀ ਭੇਟਾ ਉਹਨੂੰ ਦੇ ਦਿਆਂਗਾ, ਭਾਵ ਆਪਣੇ ਪ੍ਰਾਣ ਉਹਦੇ ਉੱਤੋਂ ਨਿਛਾਵਰ ਕਰ ਦਿਆਂਗਾ ਜੇ ਕੋਈ ਮੈਨੂੰ ਉਹ ਪਰਮਾਤਮਾ ਨਾਲ ਜੋੜਨ ਵਾਲਾ ਪਰਮਾਤਮਾ ਦਾ ਪਿਆਰਾ ਮਿਲ ਜਾਵੇ ਸਹੀ ਜੀਵਨ ਦੇ ਵਿੱਚ। ਅੱਗੇ ਰਹਾਉ ਦਾ ਵਿਸ਼ਰਾਮ ਦੇ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਦੇ ਹੈ ਕਿ ਭਾਈ ਕਿਵੇਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਿਆ ਜਾ ਸਕਦਾ ਹੈ। ਭਾਵ ਜਿਵੇਂ ਕਹਿ ਲਈਏ ਵੀ ਇੱਕ ਪਰਮਾਤਮਾ ਦਾ ਪਿਆਰਾ ਫਿਰ ਸਿੱਖਿਆ ਕੀ ਦਿੰਦਾ ਜਿਹਦੀ ਸੰਗਤ ਹੋ ਜਾਏ, ਜਿਹੜਾ ਪਰਮਾਤਮਾ ਨਾਲ ਜੁੜਿਆ ਹੋਇਆ। ਗੁਰੂ ਪਾਤਸ਼ਾਹ ਕੀ ਕਹਿ ਰਹੇ ਮਹਾਰਾਜ ਕਹਿੰਦੇ, ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਿਰਪਾ ਕਰਦੇ ਕਿ ਆ ਮਨ ਤੇ ਤਨ ਨੂੰ, ਮਨ ਨੂੰ ਸ਼ੁਭ ਗੁਣ, ਨਿਮਰਤਾ, ਸਤ ਸੰਤੋਖ, ਪਾਤਸ਼ਾਹ ਕਹਿੰਦੇ ਇਹਨਾਂ ਗੁਣਾਂ ਦੇ ਧਾਰਨੀ ਬਣਾਉਣਾ ਪਵੇਗਾ ਤੇ ਤਨ ਨੂੰ ਕੁਸੰਗਤ ਵੱਲੋਂ ਰੋਕ ਕੇ ਸਤ ਸੰਗਤ ਵੱਲ ਲਿਜਾਣਾ ਪਏਗਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਕਰੇਗਾ ਨਾ, ਮਨ ਤਨ ਨਿਰਮਲ ਕਰਤ ਕਿਆਰੋ, ਫਿਰ ਮਨ ਤੇ ਤਨ ਦੀਆਂ ਨਿਰਮਲ ਕਿਆਰੀਆਂ ਬਣ ਜਾਣਗੀਆਂ। ਕਿਆਰੀ ਤਾਂ ਪਤਾ ਹੀ ਹੈ, ਆਸੇ-ਪਾਸੇ ਵੱਟ ਪਾ ਕੇ ਜਿਹਦੇ ਵਿੱਚ ਪਾਣੀ ਡੱਕ ਲਿਆ ਜਾਂਦਾ ਹੈ, ਫਸਲ ਉਗਾਈ ਜਾਂਦੀ ਹੈ। ਪਾਤਸ਼ਾਹ ਕਹਿੰਦੇ ਮਨ ਤਨ ਨਿਰਮਲ ਕਰਤ ਕਿਆਰੋ, ਮਨ ਤੇ ਤਨ ਨੂੰ ਨਿਰਮਲ ਕਿਆਰਾ ਬਣਾਉਣਾ ਹੈ, ਚੰਗੇ ਗੁਣਾਂ ਦੇ ਧਾਰਨੀ ਬਣ ਕੇ, ਮਾੜੀ ਸੰਗਤ ਵੱਲੋਂ ਰੁਕ ਕੇ। ਹਰ ਸਿੰਚੈ ਸੁਧਾ ਸੰਜੋਰ, ਸੁਧਾ ਸੰਜੋਰ ਭਾਵ ਮਹਾਰਾਜ ਕਹਿੰਦੇ ਹੈ ਫਿਰ ਸੰਗਤ ਦੇ ਵਿੱਚ ਆ ਕੇ ਸਰਵਣ ਕਰਨ ਤੇ ਮੰਨਣ ਰੂਪੀ ਬਲਦਾਂ ਨੂੰ ਜੋੜਨਾ ਪਏਗਾ। ਸੰਗਤ ਦੇ ਵਿੱਚ ਆ ਕੇ ਸਰਵਣ ਕਰਨ ਤੇ ਮੰਨਣ ਰੂਪੀ ਬਲਦਾਂ ਨੂੰ ਜੋੜਨਾ ਪਏਗਾ। ਤੇ ਪਾਤਸ਼ਾਹ ਕਹਿੰਦੇ ਜਦੋਂ ਕਿਰਪਾ ਹੋ ਗਈ ਨਾ, ਫਿਰ ਸਤਿਗੁਰੂ ਦਇਆ ਕਰਨਗੇ, ਸੰਗਤ ਰੂਪੀ ਖੂਹ ਦੇ ਵਿੱਚੋਂ ਤੈਨੂੰ ਅੰਮ੍ਰਿਤ ਰੂਪੀ ਪਰਮਾਤਮਾ ਦੇ ਨਾਮ ਦੀ ਬਖਸ਼ਿਸ਼ ਹੋਏਗੀ। ਫਿਰ ਉਹ ਜਲ ਤੈਨੂੰ ਹਿਰਦੇ ਰੂਪੀ ਕਿਆਰੇ ਤੇ ਪਾਉਣ ਵਾਸਤੇ ਪ੍ਰਾਪਤ ਹੋਏਗਾ ਸੰਗਤ ਦੇ ਵਿੱਚੋਂ। ਫਿਰ ਮਹਾਰਾਜ ਕਿਰਪਾ ਕਰਦੇ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਉਦੋਂ ਵਰਤਣੀਆਂ ਸ਼ੁਰੂ ਹੋਣਗੀਆਂ ਜਦੋਂ ਮਨ ਤੇ ਮਨ ਤਨ ਨੂੰ ਨਿਰਮਲ ਕੀਤਾ, ਚੰਗੇ ਗੁਣ ਨੂੰ ਗੁਣਾਂ ਨੂੰ ਜੀਵਨ ਦੇ ਵਿੱਚ ਧਾਰਨ ਕਰਨ ਲੱਗ ਪਿਆ, ਜਦੋਂ ਸੰਗਤ ਵਿੱਚ ਆਉਣ ਲੱਗ ਪਿਆ, ਜਦੋਂ ਸਤ ਸੰਤੋਖ ਰੂਪੀ ਜਿਹੜੇ ਬਲਦ ਹੈ ਇਹਨਾਂ ਨੂੰ ਆਪਣੇ ਮਨ ਤੇ ਅੰਮ੍ਰਿਤ ਵੇਲਾ ਸਾਂਭ ਕੇ ਸੰਗਤ ਵਿੱਚ ਆਉਣ ਨਾਲ ਮਹਾਰਾਜ ਕਿਰਪਾ ਕਰਦੇ ਮੰਨਣਾ ਸਰਵਣ ਕਰਨਾ ਗੁਰਬਾਣੀ ਨੂੰ, ਇਹਨਾਂ ਗੁਣਾਂ ਦਾ ਧਾਰਨੀ ਹੋ ਗਿਆ। ਫਿਰ ਇਆ ਰਸ ਮਹਿ ਮਗਨ ਹੋਤ ਕਿਰਪਾ ਤੇ, ਫਿਰ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਬਖਸ਼ਿਸ਼ ਹੋਏਗੀ। ਜਦੋਂ ਬੰਦਾ ਉਸ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਯਤਨ ਕਰਨ ਲੱਗ ਪੈਂਦਾ ਹੈ, ਜਦੋਂ ਬੰਦੇ ਨੂੰ ਸੋਝੀ ਆਉਂਦੀ ਹੈ, ਗੁਰੂ ਪਾਤਸ਼ਾਹ ਕਿਰਪਾ ਕਰਦੇ ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਹੱਛਾ ਹੋਇਸੀ। ਮਨ ਮੈਲਾ ਹੈ, ਇਹ ਮੈਲੀ ਕਿਆਰੀ ਨੂੰ ਜਿਹਦੇ ਵਿੱਚ ਕੱਖ ਕੰਡਾ ਉਗਿਆ ਹੋਇਆ ਹੈ, ਇਹਨੂੰ ਪਵਿੱਤਰ ਕਰਨਾ ਹੈ, ਇਹਨੂੰ ਉਪਜਾਊ ਬਣਾਉਣਾ ਹੈ ਵੀ ਇਹਦੇ ਤੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਰੂਪੀ ਬੀਜ ਜਿਹੜਾ ਹੈ ਉਹ ਪੈਦਾ ਹੋ ਸਕੇ, ਉਹਦੀ ਪੈਦਾਵਾਰ ਹੋਵੇ। ਤੇ ਪਾਤਸ਼ਾਹ ਉਹਦੇ ਵਾਸਤੇ ਕਹਿੰਦੇ ਆ ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਗੁਰੂ ਦੇ ਦੁਆਰੇ ਤੇ ਆ ਕੇ ਸੋਝੀ ਮਿਲਣੀ ਸਤ ਸੰਗਤ ਦੇ ਵਿੱਚੋਂ।
ਤੇ ਇੱਥੇ ਆ ਕੇ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਜਿਹੜੀਆਂ ਵਰਤਣੀਆਂ, ਏਤ ਦੁਆਰੇ ਧੋਏ ਹੱਛਾ ਹੋਏ ਸੀ ਤੇ ਇਹ ਕਿਆਰੀ ਨੇ ਨਿਰਮਲ ਹੋਣਾ ਹੈ, ਪਵਿੱਤਰ ਹੋਣਾ ਹੈ। ਤੇ ਨਿਰਮਲ ਪਵਿੱਤਰ ਕਿਆਰੀ ਦੇ ਵਿੱਚ ਹੀ ਪਾਤਸ਼ਾਹ ਕਿਰਪਾ ਕਰਦੇ ਆ, ਫਿਰ ਤੈਨੂੰ ਅੰਮ੍ਰਿਤ ਵੇਲਾ ਸਾਂਭਣਾ ਪੈਣਾ ਹੈ। ਅੰਮ੍ਰਿਤ ਵੇਲੇ ਪਾਤਸ਼ਾਹ ਕਹਿੰਦੇ ਆ ਵੀ ਮੰਨਣ ਰੂਪੀ, ਸਰਵਣ ਕਰਨ ਰੂਪੀ ਬਲਦ ਜੋੜਨੇ ਪੈਣਗੇ, ਜਿਵੇਂ ਪੁਰਾਣੇ ਸਮਿਆਂ 'ਚ ਬਜ਼ੁਰਗ ਅੰਮ੍ਰਿਤ ਵੇਲੇ ਹਲ ਜੋੜਿਆ ਕਰਦੇ ਸਨ, ਉਹਨਾਂ ਤੜਕੇ ਉੱਠ ਕੇ ਚਲੇ ਜਾਣਾ। ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਇਹ ਸਤ ਸੰਤੋਖ ਮੰਨਣ ਸਰਵਣ ਕਰਨ ਰੂਪੀ ਇਹ ਬੁੱਧੀ ਰੂਪੀ ਬਲਦ ਨੂੰ ਜੋੜਨਾ ਪਏਗਾ। ਮਹਾਰਾਜ ਕਿਰਪਾ ਕਰਦੇ ਤੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਸਿੰਚਾਈ ਸੰਗਤ ਰੂਪੀ ਖੂਹ ਦੇ ਵਿੱਚੋਂ ਤੈਨੂੰ ਕਰਨੀ ਪਏਗੀ। ਸੰਗਤ ਰੂਪੀ ਖੂਹ ਤੋਂ ਤੈਨੂੰ ਨਾਮ ਰੂਪੀ ਜਲ ਦੀ ਪ੍ਰਾਪਤੀ ਹੋਣੀ ਹੈ। ਇਹ ਰਸ ਮੈਂ ਮਗਨ ਹੋਤ ਕਿਰਪਾ, ਤੇ ਫਿਰ ਐਸਾ ਰਸ ਮਹਾਰਾਜ ਕਹਿੰਦੇ ਆਏਗਾ, ਉਹ ਪਰਮਾਤਮਾ ਦੀ ਕਿਰਪਾ ਨਾਲ ਤੂੰ ਇਹ ਰਸ ਵਿੱਚ ਮਗਨ ਹੋ ਜਾਏਗਾ। ਪਰ ਉਸ ਤੋਂ ਪਹਿਲਾਂ ਪਾਤਸ਼ਾਹ ਕਹਿੰਦੇ ਮਹਾ ਵਿਖਿਆ ਤੇ ਤੋਰ, ਤੈਨੂੰ ਸੰਸਾਰ ਰੂਪੀ ਮਹਾਨ ਜ਼ਹਿਰ ਦੇ ਨਾਲੋਂ, ਵੱਡੇ ਜ਼ਹਿਰ ਦੇ ਨਾਲੋਂ ਪਾਤਸ਼ਾਹ ਕਹਿੰਦੇ ਸਾਂਝ ਤੋੜਨੀ ਪਏਗੀ। ਸਾਂਝ ਇਸ ਤਰੀਕੇ ਨਾਲ ਨਹੀਂ ਕਿ ਸੰਨਿਆਸੀ ਹੋ ਜਾਣਾ, ਸਾਂਝ ਇਸ ਤਰੀਕੇ ਨਾਲ ਜਿਹਦੇ ਬਾਬਤ ਪਾਤਸ਼ਾਹ ਕਹਿੰਦੇ ਗੁਰ ਪ੍ਰਸਾਦੀ ਜਿੰਨਾ ਲਿਵ ਲਾਗੀ ਤਿੰਨੀ ਵਿੱਚੇ ਮਾਇਆ ਪਾਇਆ, ਵਰਤਣਾ ਵੀ ਹੈ ਦੁਨੀਆਦਾਰੀ 'ਚ। ਪਰ ਮਹਾਰਾਜ ਕਹਿੰਦੇ ਸਭ ਕੁਝ ਦੁਨੀਆਦਾਰੀ ਨੂੰ ਹੀ ਨਹੀਂ ਮੰਨਣਾ, ਅਕਾਲ ਪੁਰਖ ਪਰਮਾਤਮਾ ਦੀ ਯਾਦ ਦੇ ਵਿੱਚ ਰਹਿਣਾ ਹੈ ਤੇ ਸਮਝਣਾ ਹੈ ਦ੍ਰਿਸ਼ਟਮਾਨ ਹੈ ਸਗਲ ਮਥੇਨਾ। ਮੈਂ ਇਹ ਸੰਸਾਰ ਨੂੰ ਸੱਚ ਨਹੀਂ ਮੰਨਦਾ, ਇਹ ਜੋ ਦਿਸਦਾ ਪਿਆ ਹੈ ਮਿਥਿਆ ਹੈ, ਇਹ ਝੂਠ ਹੈ, ਇਹ ਸਦਾ ਰਹਿਣ ਵਾਲਾ ਨਹੀਂ ਹੈ। ਜੇ ਸਦਾ ਰਹਿਣ ਵਾਲਾ ਕੁਝ ਹੈ ਤੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ। ਪਾਤਸ਼ਾਹ ਕਹਿੰਦੇ ਮਹਾ ਵਿਖਿਆ ਤੇ ਤੋਰ, ਇਹਦੇ ਨਾਲ ਸੰਸਾਰ ਰੂਪੀ ਜ਼ਹਿਰ ਨਾਲੋਂ ਸਾਂਝ ਤੋੜ ਕੇ ਇਸ ਰਸ ਦੇ ਵਿੱਚ ਮਗਨ ਹੋਇਆ ਜਾ ਸਕਦਾ ਹੈ। ਆਇਓ ਸਰਨ ਦੀਨ ਦੁੱਖ ਭੰਜਨ। ਫਿਰ ਮਹਾਰਾਜ ਕਹਿੰਦੇ ਬੇਨਤੀ ਕਰੇਗਾ ਨਾ ਵੀ ਹੇ ਅਕਾਲ ਪੁਰਖ ਜੀ, ਗਰੀਬਾਂ ਦੇ ਦੁੱਖਾਂ ਨੂੰ ਭੰਡਣ ਵਾਲੇ ਮੈਂ ਤੁਹਾਡੀ ਸ਼ਰਨ ਵਿੱਚ ਆਇਆ। ਚਿਤਵੋ ਤੁਮਰੀ ਓਰ, ਹੁਣ ਮੇਰਾ ਚਿੱਤ ਤੁਹਾਡੇ ਵੱਲ ਹੈ, ਮੇਰਾ ਹਿਰਦਾ ਆਪ ਜੀ ਦੇ ਵੱਲ ਝੁਕਿਆ ਹੈ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਤੇ ਸਾਡੇ ਤੇ ਕਿਰਪਾ ਕਰੋ, ਸਾਨੂੰ ਅਭੈ ਪਦਵੀ ਦੇ ਦਿਓ ਤੇ ਸਿਮਰਨ ਦੀ ਦਾਤ ਦੇ ਦਿਓ। ਪ੍ਰਭ ਨਾਨਕ ਬੰਧਨ ਛੋਰ, ਜਿਹਦੇ ਨਾਲ ਬੰਦਾ ਬੰਧਨਾਂ ਦੇ ਵਿੱਚੋਂ ਛੁੱਟ ਜਾਂਦਾ ਹੈ। ਸਾਡੇ ਤੇ ਕਿਰਪਾ ਕਰੋ ਗੁਰੂ ਸਾਹਿਬ ਜੀ, ਸਾਨੂੰ ਬੰਧਨਾਂ ਚੋਂ ਛੁਡਵਾਓ। ਪਰਮਾਤਮਾ ਦੇ ਨਾਮ ਦੇ ਦਾਨ, ਨਾਮ ਦਾ ਦਾਨ ਜਿਹੜਾ ਦਿਓ, ਸਿਮਰਨ ਰੂਪੀ ਦਾਨ ਦਿਓ, ਅਭੈ ਪਦਵੀ ਬਖਸ਼ ਦਿਓ, ਜਿਹਦੇ ਤੇ ਬਹਿ ਕੇ ਬੰਦੇ ਦੇ ਡਰ ਲਹਿ ਜਾਂਦੇ ਐ।
ਇਹ ਸੰਸਾਰੀ ਡਰ, ਬੰਦੇ ਨੂੰ ਜਮਾਂ ਦੀ ਮਾਰ ਦੇ, ਪਰਲੋਕ ਦੇ ਡਰ, ਫਿਰ ਪਾਤਸ਼ਾਹ ਐਸੀ ਕਿਰਪਾ ਕਰਦੇ ਐ, ਇਹੋ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਜਿਨ੍ਹਾਂ ਨੇ ਅਕਾਲ ਪੁਰਖ ਪਰਮਾਤਮਾ ਦੀ ਬਖਸ਼ਿਸ਼ ਪ੍ਰਾਪਤ ਕਰਨ ਵਾਸਤੇ ਗੁਰੂ ਸਾਹਿਬ ਨਾਲ ਸਾਂਝ ਪਾਈ ਹੈ, ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬੇਨਤੀਆਂ ਕੀਤੀਆਂ, ਉਹਨਾਂ ਦਾ ਲੋਕ ਤੇ ਪਰਲੋਕ ਸੁਹੇਲਾ ਹੋ ਗਿਆ, ਉਹਨਾਂ ਦੇ ਉੱਪਰ ਬਖਸ਼ਿਸ਼ਾਂ ਹੋ ਗਈਆਂ। ਮਹਾਰਾਜ ਕਿਰਪਾ ਕਰਦੇ ਐ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਮਹਾਰਾਜ ਕਹਿੰਦੇ ਬੇਨਤੀ ਕਰੋ, ਇਹ ਸਮਾਂ ਹੁਣ ਪਰਮਾਤਮਾ ਨੇ ਦਿੱਤਾ ਮਨੁੱਖਾ ਜਨਮ ਬੇਨਤੀ ਕਰਨ ਵਾਸਤੇ। ਸੰਤ ਟਹਿਲ ਕੀ ਬੇਲਾ, ਇਹੋ ਸੰਤਾਂ ਦੀ ਸੇਵਾ ਦਾ ਸਮਾਂ ਹੈ। ਮਹਾਰਾਜ ਕਿਰਪਾ ਕਰਦੇ, ਜੇ ਕਰ ਲਓਗੇ ਬੇਨਤੀ, ਸਤਿਪੁਰਸ਼ਾਂ ਦੀ ਸੇਵਾ ਕਰ ਲਓਗੇ, ਪਾਤਸ਼ਾਹ ਕਹਿੰਦੇ ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਇੱਥੋਂ ਲਾਹਾ ਖੱਟ ਕੇ ਜਾਓਗੇ ਤੇ ਅੱਗੇ ਮਹਾਰਾਜ ਕਹਿੰਦੇ ਸੁਖਾਂ ਰੂਪੀ ਵਸਣਾ ਹੋਏਗਾ, ਜਿੱਥੇ ਦੁੱਖ ਹੈ ਹੀ ਨਹੀਂ ਕੋਈ। ਬੇਗਮ ਪੁਰਾ ਸ਼ਹਿਰ ਕੋ ਨਾਉ, ਜਿੱਥੇ ਗਾਮੀ ਕੋਈ ਨਹੀਂ, ਬੇਗਮ ਸ਼ਹਿਰ ਹੈ ਉਹ, ਤੇ ਉੱਥੇ ਵਾਸਾ ਹੋਏਗਾ। ਬਸ ਬੇਨਤੀਆਂ ਕਰਨੀਆਂ ਪੈਂਦੀਆਂ। ਆਇਓ ਸ਼ਰਨ ਦੀਨ ਦੁੱਖ ਭੰਜਨਾ, ਚਿਤਵ ਤੁਮਰੀ ਓਰ, ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਗੁਰੂ ਸਾਹਿਬ ਸਾਨੂੰ ਬੰਧਨਾਂ ਚੋਂ ਛਡਾਓ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਿਰਪਾ ਕਰਨ, ਪਾਵਨ ਉਪਦੇਸ਼ ਆਪਾਂ ਜੀਵਾਂ ਦੇ ਹਿਰਦਿਆਂ 'ਚ ਵਸੇ, ਉਪਦੇਸ਼ ਦੇ ਅਨੁਸਾਰੀ ਹੋ ਕੇ ਜੀਵਨ ਨੂੰ ਬਤੀਤ ਕਰਨ ਦੀ ਮੱਤ ਸੋਝੀ ਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪੱਲਾ ਪਕੜ ਕੇ ਭਵ ਸਾਗਰ ਤੋਂ ਪਾਰ ਉਤਰੀਏ ਜੀ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਗੁਰੂ ਘਰ ਵਿਖੇ ਜੋ ਗੁਰਮਤਿ ਸਮਾਗਮ ਹੋਣੇ ਹੈ, ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਜੋ ਹਰ ਰੋਜ਼ ਗੁਰੂ ਘਰ ਵਿਖੇ ਦੀਵਾਨ ਸਜਿਆ ਕਰਨਗੇ, ਜਿਸ ਵਿੱਚ ਗੁਰਬਾਣੀ ਕੀਰਤਨ, ਗੁਰਬਾਣੀ ਕਥਾ ਵਿਚਾਰ ਪੱਚੀ ਤਰੀਕ ਤੋਂ ਲੈ ਕੇ ਇਕੱਤੀ ਮਾਰਚ ਤੱਕ ਗੁਰੂ ਘਰ ਵਿਖੇ ਦੀਵਾਨ ਸਜਣੇ ਹੈ ਜੀ। ਤੀਹ ਤੇ ਇਕੱਤੀ ਮਾਰਚ ਨੂੰ ਗਿਆਨੀ ਗਗਨਦੀਪ ਸਿੰਘ ਜੀ ਪਟਨਾ ਸਾਹਿਬ ਵਾਲੇ, ਉਹਨਾਂ ਨੇ ਆਪ ਸੰਗਤਾਂ ਦੇ ਸਨਮੁਖ ਹਾਜ਼ਰੀਆਂ ਭਰਨੀਆਂ, ਗੁਰਬਾਣੀ ਕਥਾ ਵਿਚਾਰ ਦੇ ਨਾਲ ਆਪ ਜੀ ਨੂੰ ਉਹ ਨਿਹਾਲ ਕਰਨਗੇ। ਤੇ ਪੱਚੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਗੁਰੂ ਘਰ ਦੇ ਹਜ਼ੂਰੀ ਸਿੱਖ ਜਿਹੜੇ ਹੈ, ਉਹ ਆਪ ਸੰਗਤਾਂ ਨੂੰ ਗੁਰਬਾਣੀ ਕੀਰਤਨ, ਗੁਰਬਾਣੀ ਕਥਾ ਵਿਚਾਰਾ ਦੁਆਰਾ ਆਪ ਜੀ ਦੀ ਸੇਵਾ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ।
ਆਪ ਜੀ ਨੇ ਆਪ ਵੀ ਪਹੁੰਚਣਾ, ਹੋਰ ਸੰਗਤਾਂ ਨੂੰ ਪ੍ਰੇਰ ਕੇ ਆਪ ਜੀ ਨੇ ਇੱਥੇ ਗੁਰੂ ਘਰ ਵਿਖੇ ਹਾਜ਼ਰੀਆਂ ਭਰਨੀਆਂ ਜੀ। ਆਪ ਆਉਣ ਦਾ ਤੇ ਲਾਹਾ ਮਿਲੇਗਾ, ਜਿਹਨੂੰ ਪ੍ਰੇਰ ਕੇ ਲਿਆਵਾਂਗੇ ਸਤਿਗੁਰੂ ਕਿਰਪਾ ਕਰਨਗੇ, ਉਹਨਾਂ ਦੇ ਆਉਣ ਦਾ ਲਾਹਾ ਵੀ ਆਪਾਂ ਨੂੰ ਬਖਸ਼ਿਸ਼ ਕਰਨਗੇ। ਸਤਿਗੁਰੂ ਕਿਰਪਾ ਕਰਨ ਜੀ। ਗਿਆਨੀ ਜੀ ਨੇ ਆਉਣਾ ਹੈ ਅਖੀਰਲੇ ਦੋ ਦਿਨ ਤੀਹ ਤੇ ਇਕੱਤੀ ਤਰੀਕ ਨੂੰ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਉਹਨਾਂ ਨੇ ਕਥਾ ਵਿਚਾਰ ਦੁਆਰਾ ਹਾਜ਼ਰੀਆਂ ਭਰਨੀਆਂ। ਸੋ ਆਪ ਜੀ ਨੂੰ ਬੇਨਤੀ ਹੈ ਕਿ ਜ਼ਰੂਰ ਆਪ ਜੀ ਹੋਰ ਸੰਗਤਾਂ ਨੂੰ ਵੀ ਪ੍ਰੇਰ ਕੇ ਲਿਆਇਓ ਜੀ। ਇੱਕ ਚੰਗੀ ਸ਼ਖਸੀਅਤ, ਪੰਥ ਦੀ ਸ਼ਖਸੀਅਤ ਦਾ ਸਤਿਕਾਰ ਬਹੁਤੇ ਸਰੋਤਿਆਂ ਦੇ ਨਾਲ ਹੀ ਹੋਇਆ ਕਰਦਾ ਹੈ। ਜਿੰਨੇ ਵੱਧ ਆਪਾਂ ਸਰਵਣ ਕਰਨ ਵਾਲੇ ਹੋਵਾਂਗੇ, ਓਨਾ ਹੀ ਉਹਨਾਂ ਦਾ ਵੱਧ ਆਪਣੇ ਵੱਲੋਂ ਸਤਿਕਾਰ ਜ਼ਾਹਰ ਕੀਤਾ ਜਾ ਸਕਦਾ ਹੈ। ਸੋ ਬੇਨਤੀ ਪ੍ਰਵਾਨ ਕਰਿਓ, ਸਾਰੇ ਦਿਨ ਆਪ ਜੀ ਨੇ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ ਜੀ। ਸਤਿਗੁਰੂ ਕਿਰਪਾ ਕਰਨ। ਬਾਰਾਂ ਚੇਤ ਤੋਂ ਉੱਨੀ ਚੇਤ ਤੱਕ, ਪੱਚੀ ਮਾਰਚ ਤੋਂ ਇਕੱਤੀ ਮਾਰਚ ਤੱਕ ਸੰਗਤ ਜੀ ਆਪ ਜੀ ਹਾਜ਼ਰੀਆਂ ਭਰਿਓ ਜੀ। ਸਤਿਗੁਰੂ ਕਿਰਪਾ ਕਰਨ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।